ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ, ਆਪਾਂ ਅੰਮ੍ਰਿਤਸਰ ਸਾਹਿਬ ਤੇ ਆਪਾਂ ਮੱਥਾ ਟੇਕਣ ਆਏ ਹਾਂ। ਆਪਾਂ 8-9 ਜਣੇ ਹੈਗੇ ਆਪਾਂ। ਬਸ ਧਿਆਨ ਲਾ ਕੇ ਰੱਖੋ, ਗੁਰੂ ਘਰ ਦੇ ਨਾਲ ਜੋੜ ਕੇ ਰੱਖੋ। ਬਸ ਧਿਆਨ ਲਾ ਕੇ ਰੱਖੋ, ਗੁਰੂ ਘਰ ਦੇ ਨਾਲ ਜੋੜ ਕੇ ਰੱਖੋ। ਦੇਖਿਓ ਤੁਹਾਨੂੰ ਕਿੰਨਾ ਵਧੀਆ ਆਨੰਦ ਤੇ ਸੰਤੁਸ਼ਟੀ ਮਿਲਦੀ ਹੈ ਨਾ। ਕਈ ਸੌ ਸਾਲ ਪੁਰਾਣਾ ਜੀ, ਕਈ ਸੌ ਸਾਲ। ਵਾਹਿਗੁਰੂ। ਸਹੀ ਹੈ, ਸਹੀ ਹੈ, ਸਹੀ ਹੈ। ਭਜਾ ਦੇ, ਭਜਾ ਦੇ, ਭਜਾ ਦੇ, ਭਜਾ ਦੇ।
ਚਾਹ ਪੱਤਰ ਵਾਲੇ।
ਜੱਗੀ ਕਹਿੰਦਾ ਸਾਰੇ ਜਵਾਕਾਂ ਲਈ ਆ।
4 9 9 ਜਾਣੇ ਆ।
ਵਲੌਗ ਦਾ ਜ਼ੋਰ ਪੈ ਗਿਆ। ਸਤਿ ਸ੍ਰੀ ਅਕਾਲ ਜੀ।
ਸੱਤੂ, ਗੋਲੂ।
ਆ ਗਿਆ। ਹਾਂ, ਰਸਤਾ ਜਮੇ ਹੀ ਨਹੀਂ ਕਿਤੇ ਗਲਤੀ ਕੀਤੀ।
ਇਹ ਸੌਖਾ ਆਸਣ ਵਾਸਤੇ ਹੈ ਜੀ। ਵਾਹਿਗੁਰੂ ਵਾਹਿਗੁਰੂ। ਹਾਂ, ਇਹਨਾਂ ਦੀ ਚੱਲ ਬਈ ਤੀ।
ਹੋ ਗਏ ਨਾਲ ਆਪਣੇ ਕੋਲ ਨਹੀਂ ਗਏ।
ਇੱਧਰ ਦੀ ਆ ਜਾ, ਇੱਧਰ ਦੀ। ਇਹ ਆਪਣੇ ਹੜ੍ਹਾਂ ਕਰਕੇ ਜੀ, ਸਾਰਾ ਕੁਝ ਕਰਕੇ ਹਨਾ, ਵੀ ਬਹੁਤ ਘੱਟ ਆ ਆਪਣੇ ਇੱਥੇ ਵੀ ਸੰਗਤ। ਆਪਣੇ ਪਿੰਡਾਂ ਵਾਲੇ ਬਹੁਤ ਘੱਟ ਆ ਜੀ ਇੱਥੇ। ਮੰਨ ਕੇ ਚਲੋ ਸ਼ਹਿਰਾਂ ਬਾਜ਼ਾਰਾਂ ਵਾਲੇ ਹਨਾ ਜਿਵੇਂ, ਉਹੀ ਆ ਜ਼ਿਆਦਾਤਰ ਤੇ ਪਿੰਡਾਂ ਵਾਲੇ ਬਹੁਤ ਘੱਟ ਆ।
ਤੇ ਉਹ ਗੱਲ ਹੋਣੀ, ਸ਼ੇਰ ਆ ਗਿਆ, ਸ਼ੇਰ ਆ ਗਿਆ, ਕਦੀ ਨਹੀਂ ਹੋਣਾ, ਹੱਥ ਨਹੀਂ ਪਾਉਂਦਾ ਕੋਈ।
ਤਾਂ ਕਰਕੇ।
ਓਏ ਕਰਨਾ ਨਾ ਪਰਚੀ ਮੈਂ ਕੱਟਣੀ।
ਹੈਂ? ਮੇਰਾ ਬੰਨਿਆ ਨਹੀਂ ਚੰਗੀ ਤਰ੍ਹਾਂ।
ਵਾਹਿਗੁਰੂ ਵਾਹਿਗੁਰੂ ਵਾਹ, ਦਿਖਾਵਾਂਗੇ ਤੁਹਾਨੂੰ ਅੱਜ ਆਪਾਂ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਰਾਮਗੜ੍ਹੀਏ ਬੁੰਗੇ ਵਿੱਚ, ਠੀਕ ਹੈ। ਤੇ ਇਹ ਦੋ ਬੁੰਗੇ ਹਨ। ਜਦੋਂ ਆਪਾਂ ਗੁਰੂ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਦੇ ਹਾਂ, ਲੈਫਟ ਹੈਂਡ ਸਾਈਡ ਮੰਨ ਕੇ ਚਲੋ ਖੱਬੇ ਹੱਥ, ਠੀਕ ਹੈ ਜੀ। ਤੇ ਇਹ ਆਪਣੇ ਜੱਸਾ ਸਿੰਘ ਰਾਮਗੜ੍ਹੀਏ ਜੀ ਨੇ ਸਥਾਪਨਾ ਕੀਤੀ ਸੀ ਇਹਨਾਂ ਦੀ ਜਦੋਂ ਬਣਵਾਏ ਸੀਗੇ, ਠੀਕ ਹੈ। ਇੱਥੇ ਕੈਦੀ ਰੱਖੇ ਜਾਂਦੇ ਸੀ, ਸੈੱਲ ਆ ਜੀ ਇਹ ਘੱਟੋ ਘੱਟ 20 ਫੁੱਟ ਡੂੰਘੀ ਸੈੱਲ ਆ ਵਿੱਚ। ਆਪਣੇ ਦਰਬਾਰ ਸਾਹਿਬ ਦੇ ਆਸੇ ਪਾਸੇ ਕਹਿੰਦੇ 12 ਬੁੰਗੇ ਆ ਕੁੱਲ, ਵੀ ਜਿਹੜੇ ਦੇਖੇ ਜਾਂਦੇ ਆ ਸਭ ਤੋਂ ਜ਼ਿਆਦਾ ਇਹ ਦੋ ਹੀ ਆ। ਇਹਦੇ ਵਿੱਚ ਕੈਦੀਆਂ ਨੂੰ ਰੱਖਿਆ ਜਾਂਦਾ ਜੀ। ਇਹ ਬਹੁਤ ਜ਼ਿਆਦਾ ਡੂੰਘੀ ਸੈੱਲ ਆ। ਤੇ ਇੱਥੇ ਉੱਪਰ ਆਪਣੇ ਜਦੋਂ ਕੋਈ ਆਉਂਦੇ ਸੀਗੇ, ਸਿੰਘ ਆਉਂਦੇ ਸੀਗੇ ਹਨਾ, ਵੀ ਰਹਿਣ ਵਾਸਤੇ ਉਹਨਾਂ ਨੂੰ ਇਹ ਉੱਪਰਲਾ ਥਾਂ ਦਿੱਤਾ ਜਾਂਦਾ ਸੀ, ਥੱਲੇ ਕੈਦੀ ਰੱਖੇ ਜਾਂਦੇ ਸੀਗੇ। ਬਹੁਤ ਡੂੰਘਾ, ਜੇ ਕੋਈ ਕੈਦੀ ਭੱਜ ਨਾ ਸਕੇ ਹਨਾ ਬਈ। ਤੁਹਾਨੂੰ ਅੱਗੇ ਜਾ ਕੇ ਖੂਹ ਦਿਖਾਵਾਂਗੇ ਆਪਾਂ। ਤੇ ਇਸਦੀ ਸਥਾਪਨਾ ਕੀਤੀ ਗਈ ਸੀਗੀ, ਤੁਹਾਨੂੰ ਮੈਂ ਉੱਤਰ ਲਿਖ ਕੇ ਲਾ ਦਿੰਦਾ, ਠੀਕ ਹੈ। ਤੇ 55 ਸੀਗਾ, 1855 ਦੇ ਵਿੱਚ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਅੱਗੇ ਜਾ ਕੇ ਇਤਿਹਾਸ ਸਾਰਾ ਦੱਸਾਂਗੇ। Instagram ਤੇ ਵੀਡੀਓ ਦੇਖਿਓ ਤੁਸੀਂ ਗਿੱਲ ਰਾਜਨ ਦੇ ਨਾਂ ਤੇ ਚੈਨਲ ਤੇ, ਤੇ ਅੱਗੇ ਤੁਹਾਨੂੰ ਤੁਸੀਂ ਦੇਖ ਲਓ ਸਾਰਾ ਹਨਾ, ਤੇ ਦੇਖਦੇ ਜਾਓ। ਇਹ ਅਜੇ ਬਣ ਚੱਲੇ ਦੀ ਰੈਨੋਵੇਸ਼ਨ ਹੋ ਰਹੀ ਆ ਹੁਣ। ਤੇ ਇਹਦੀਆਂ ਪਤਾ ਨਹੀਂ ਕਿਹੜੀ, ਹਾਂਜੀ, ਇਹਦੇ ਵਿੱਚ ਸੈੱਲ ਵੀ ਆ ਹਨਾ। ਤੇ ਜੋ ਆ ਸਾਹਮਣੇ ਜਿੱਥੇ ਆਪਣੇ ਮੁੰਡੇ ਖੜੇ ਤੁਹਾਨੂੰ ਦਿਖਾਵਾਂਗੇ, ਤੇ ਉਹ ਆਪਣੇ ਗੁਰੂਆਂ ਆਪਣੇ ਦੂਜਾ ਜੰਗ ਵਾਲੇ ਸਿੰਘਾਂ ਨੇ ਅੱਜ ਇੱਥੇ ਮੁੰਡੇ ਖੜੇ, ਇੱਥੇ ਸੈੱਲ ਆ। ਤੇ ਜਿਹੜੀ ਆਪਣੇ ਸਿੰਘਾਂ ਨੇ ਦਿੱਲੀਓਂ ਜਿੱਤ ਕੇ ਤੇ ਪੱਟ ਕੇ ਲਿਆਂਦੀ ਸੀ ਘੋੜਿਆਂ ਮਗਰ ਪਾ ਕੇ, ਇੱਥੇ ਗੁਰਦੁਆਰੇ ਲਿਆ ਕੇ, ਇੱਥੇ ਆਪਣੇ ਦਰਬਾਰ ਸਾਹਿਬ ਲਿਆ ਕੇ ਰੱਖੀ ਸੀਗੀ, ਵੀ ਜਿੱਥੇ ਬਹਿ ਕੇ ਉਹ ਦਿੱਲੀ ਦਾ ਰਾਜਾ ਆਪਣੇ ਵਾਸਤੇ ਹੁਕਮ ਲੱਗਦਾ ਸੀ।
ਲਿਖਦਾ ਹੁੰਦਾ ਸੀਗਾ, ਠੀਕ ਹੈ ਵੀ।
ਉਹ ਕਹਿੰਦੇ ਵੀ ਅੱਜ ਤੋਂ ਤੇਰੇ ਹੁਕਮਾਂ ਤੇ ਨਹੀਂ ਸਿੰਘ ਕਹਿੰਦੇ ਚੱਲਣਾ, ਅਸੀਂ ਤੇਰਾ ਆਹ ਪੱਟ ਕੇ ਲੈ ਚੱਲੇ ਆ ਸਿੰਘਾਸਨ। ਇਹ ਪੱਟ ਕੇ ਕਿਉਂ ਲਿਆਂਦਾ ਸੀ? ਕਿਉਂਕਿ ਉਹਨਾਂ ਨੇ ਸੱਦਿਆ ਸੀਗਾ ਆਪਣੇ ਸਿੰਘਾਂ ਨੂੰ ਬਈ ਉੱਥੇ ਲੜਾਈ ਹੋ ਗਈ ਸੀ। ਜਦੋਂ ਨੂੰ ਚਿੱਠੀ ਆਈ, ਆਪਣੇ ਸਿੰਘ ਗਏ, ਤਾਂ ਉਦੋਂ ਨੂੰ ਉਹਨੇ ਰਾਜੀਨਾਮਾ ਕਰ ਲਿਆ ਉੱਥੇ ਹਨਾ। ਤੇ ਜਦੋਂ ਰਾਜੀਨਾਮਾ ਹੋ ਗਿਆ, ਮੁੜ ਕੇ ਆਪਣੇ ਜਦੋਂ ਸਿੰਘ ਪਹੁੰਚੇ, ਉਹ ਕਹਿੰਦਾ ਗੁਰੂ ਆਪਣੇ ਸਿੰਘਾਂ ਨੂੰ ਕਹਿੰਦਾ ਵੀ ਤੁਸੀਂ ਮੁੜ ਜਾਓ, ਹੁਣ ਮੈਨੂੰ ਤੁਹਾਡੀ ਕੋਈ ਲੋੜ ਨਹੀਂ, ਮੇਰਾ ਉਹਨਾਂ ਨਾਲ ਰਾਜੀਨਾਮਾ ਹੋ ਗਿਆ। ਸਿੰਘ ਕਹਿੰਦੇ ਅਸੀਂ ਤਾਂ ਵਾਪਸ ਜਾਣਾ, ਅਸੀਂ ਕੁਛ ਨਾ ਕੁਛ ਲੈ ਕੇ ਜਾਣਾ। ਫਿਰ ਉਹ ਆ ਜਿਹੜੀ ਤੁਹਾਨੂੰ ਸੈੱਲ ਦਿਖਾ ਰਹੇ, ਪੱਟ ਕੇ ਲੈ ਕੇ ਆਉਂਦੇ ਸੀ ਉੱਥੋਂ। ਆਹ ਹੈਗੀਆਂ ਜੇਲ੍ਹਾਂ ਡੂੰਘੀਆਂ ਜੀ, ਤੇ ਜਿਹਦੇ ਵਿੱਚ ਉਹ ਉੱਥੇ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ ਹਨਾ। ਤੇ ਜੋ ਆਪਣੇ ਨਾਲ ਗੱਦਾਰ ਜਾਂ ਕੁਛ ਗੱਦਾਰੀ ਕਰਦੇ ਸੀ, ਉਹਨਾਂ ਨੂੰ ਇੱਥੇ ਰੱਖਿਆ ਜਾਂਦਾ ਸੀ। ਤੇ ਅੱਗੇ ਨਾਲ ਜੁੜੇ ਰਹੋ, ਵੀਡੀਓ ਤੁਹਾਨੂੰ ਵਲੌਗ 'ਚ, ਤੇ ਅੱਗੇ ਦੇਖਦੇ ਜਾਇਓ। ਧੰਨਵਾਦ।
ਅੱਛਾ ਇੱਧਰੋਂ, ਹਾਂ, ਅੱਛਾ ਅੰਦਰ, ਓਕੇ। ਆ ਹੈਗਾ ਦੀਵਾਨ ਹਾਲ ਜੀ, ਜਿੱਥੇ ਆਪਣੇ ਭਾਈ ਪਿੰਦਰਲਾਲ ਸਿੰਘ ਜੀ ਆਨਲਾਈਨ ਲਾਈਵ ਨਹੀਂ ਚੱਲਦੀ ਹੁੰਦੀ ਕਥਾ, ਇੱਥੇ ਬਹਿ ਕੇ ਕਥਾ ਕਰਦੇ ਆ। ਇੱਧਰ ਬਣੇ ਹੋਏ ਦੀਵਾਨ ਸਾਰੇ।
ਆਵੇ ਕਿ ਭੈਣ ਦੇ ਭੁੱਖੇ ਜੇ ਖੜੇ ਕਿਰਾਇਆ ਦੱਸ ਦੇ।
ਆਜੀ ਆਪਣੇ ਗੁਰੂ ਘਰ ਦਾ ਦੇਖੋ ਤੁਸੀਂ, ਆਉਂਦੇ ਨਾ ਫੋਰਨਰ ਵਾਧੂ ਇੱਥੇ ਮੱਥਾ ਟੇਕਣ।
ਫੈਨ ਆ ਯਾਰ ਓਏ ਗੱਲ ਫੈਨ ਆ ਦੁਨੀਆ ਯਾਰ ਆਪਣੀ ਯਾਰ, ਇੰਡੀਆ ਥੋੜੋ।
ਪਰਮਾਤਮਾ ਸਾਰੀ ਦੁਨੀਆ ਆਉਂਦੀ ਹੈ। ਦੇਖੋ ਫੋਰਮਰ ਦੇਖੋ ਜੀ,
ਬੰਬੇ ਵੀ ਮੈਨੂੰ ਬੋਲੀਆਂ ਆਪ ਸਾਡੇ।
ਤੇ ਹਾਂ, ਤੇ ਅੱਗੇ ਉਹਨੇ ਡਿਜ਼ਾਈਨ ਬਣਾਇਆ ਵੱਖਰਾ ਜਿਹਾ।
ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਆ। ਤੇ ਆਪਾਂ ਪਹੁੰਚ ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ, ਆਪਾਂ ਅੰਮ੍ਰਿਤਸਰ ਸਾਹਿਬ, ਤੇ ਆਪਾਂ ਮੱਥਾ ਟੇਕਣ ਆਏ ਹਾਂ। ਆਪਾਂ 8-9 ਜਣੇ ਹੈਗੇ। ਆਪਾਂ ਰਾਤ ਆਏ ਸੀਗੇ, ਪਹਿਲਾਂ ਰਾਤ ਦਰਸ਼ਨ ਕਰਕੇ ਗਏ ਆ, ਠੀਕ ਆ। ਤੇ ਸੰਗਤ ਬਹੁਤ ਜ਼ਿਆਦਾ ਘੱਟ ਆ। ਘੱਟ ਕਾਹਤੋਂ ਆ? ਕਿਉਂਕਿ ਆਪਣੇ ਹੜ੍ਹਾਂ ਚੱਲਦੇ ਕਰਕੇ, ਹੜ੍ਹ ਕਰਕੇ, ਤੇ ਮੰਨ ਕੇ ਚੱਲੋ ਵੀ ਆਪਣੇ ਸਾਰੇ ਸੇਵਾਦਾਰ ਉੱਧਰ ਸੇਵਾ ਕਰਦੇ ਫਿਰਦੇ ਪਿੰਡਾਂ ਦੇ ਮੁੰਡੇ, ਕਿਉਂਕਿ ਸ਼ਹਿਰ ਬਾਜ਼ਾਰ ਵਾਲੇ ਥੋੜ੍ਹੇ ਜਿਹੇ ਜ਼ਿਆਦੇ ਆ। ਤੇ ਵੈਸੇ ਅਸੀਂ ਚਲੋ ਪਲਾਨ ਬਣਾਏ 7-8 ਜਣਿਆਂ ਨੇ ਵੀ ਜਾਣਾ ਹਨਾ, ਵੀ ਵਧੀਆ ਦਾ ਰਾਤ ਵੀ ਦਰਸ਼ਨ ਕੀਤੇ ਆ, ਹੁਣ ਆਪਾਂ ਸੁਬਾਹ ਫੇਰ ਚੱਲੇ ਆ ਦਰਸ਼ਨ ਕਰਨ ਹਨਾ। ਤੇ ਹੁਣ ਇਸ਼ਨਾਨ ਕਰਕੇ ਆਪਾਂ ਵਧੀਆ ਦਰਸ਼ਨ ਫੇਰ ਕਰਕੇ ਆਵਾਂਗੇ, ਤੇ ਬਾਕੀ ਤੁਹਾਨੂੰ ਦਿਖਾਵਾਂਗੇ ਨਾਲ ਨਾਲ, ਤੁਹਾਨੂੰ ਇੱਕ ਦੋ ਚੀਜ਼ਾਂ ਇਤਿਹਾਸਕ ਵੀ ਦਿਖਾਵਾਂਗੇ ਹਨਾ, ਵੀ ਅੱਜ ਇੱਕ ਦੋ ਦੇਖੀਆਂ ਸੀਗੀਆਂ ਤੇ ਮੈਂ ਸ਼ੋਰਟ ਰਾਤ ਲਏ ਆ, ਤੇ ਤੁਹਾਨੂੰ ਉਹ ਦਿਖਾਵਾਂਗੇ ਆਪਾਂ। ਤੇ ਨਾਲ ਜੁੜੇ ਰਹੋ, ਵਲੌਗ ਦੇਖਦੇ ਰਹੋ। ਧੰਨਵਾਦ ਤੁਸੀਂ ਸਾਡੀ ਵੀਡੀਓ ਦੇਖਣ ਆਏ, ਤੇ ਉਮੀਦ ਆ ਤੁਹਾਡਾ ਦਿਨ ਪਰਮਾਤਮਾ ਵਧੀਆ ਰੱਖੇ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ। ਤੇ ਬਸ ਤੁਹਾਨੂੰ ਮਿਲਦੇ ਹੁਣ ਅਗਲੇ ਕੋਈ ਵਧੀਆ ਹੀ ਵੀਡੀਓ ਦੇ ਨਾਲ, ਅੱਗੇ ਸ਼ੂਟ ਤੁਹਾਨੂੰ ਕਰਦੇ ਆ ਐਡ। ਤੇ ਨਾਲ ਮੁੰਡੇ ਤੁਰੇ ਜਾਂਦੇ ਆ ਤੇ ਮਗਰ ਵੀ ਆਉਂਦੇ ਪਏ ਆ ਹਨਾ। ਤੁਹਾਨੂੰ ਪਤਾ ਵੀ ਜਦੋਂ ਮੁੰਡੇ ਤਿਆਰ ਤਿਆਰ ਹੋ ਜਾਂਦੇ ਆ, ਫਿਰ ਉਦੋਂ ਬਾਅਦ ਫੋਟੋਆਂ ਖਿੱਚਣੀਆਂ ਇਹਨਾਂ ਦੀ ਲਾਜ਼ਮੀ ਹੁੰਦੀਆਂ। ਤੇ ਚਲੋ ਵਧੀਆ ਰੌਣਕ ਮੇਲਾ ਲੱਗਾ, ਭਰਾਵਾਂ ਦੇ ਨਾਲ ਹੀ ਆ ਮੇਲਾ ਸਾਰਾ, ਠੀਕ ਹੈ ਜੀ, ਭਰਾਵਾਂ ਦੇ ਨਾਲ ਹੀ ਆ ਮੇਲਾ ਸਾਰਾ, ਭਰਾਵਾਂ ਬਿਨਾਂ ਕੀ ਹੁੰਦਾ ਜੱਗ ਤੇ। ਤੇ ਬਸ ਵਧੀਆ ਜੀ ਲੱਗਾ ਰਹੇ, ਦਿਨ ਲੰਘਦੇ ਰਹਿਣ, ਪਰਮਾਤਮਾ ਦਾ ਸ਼ੁਕਰ ਆ। ਤੇ ਸ਼ੁਕਰ ਹੀ ਕਰਨ ਚੱਲੇ ਆਪਾਂ ਵੀ ਵਧੀਆ ਜ਼ਿੰਦਗੀ ਬਖਸ਼ੀ ਆਪਾਂ ਨੂੰ ਹਨਾ, ਵੀ ਵਧੀਆ ਸਵਾਸ, ਹੱਥ ਪੈਰ ਤੰਦਰੁਸਤ ਆ, ਹੋਰ ਇਦੂ ਉੱਤੇ ਕੀ ਚਾਹੀਦਾ ਹੁਣ। ਵਿਚਾਰੇ ਦੇ ਹੱਥ ਪੈਰ ਜਿਹਨਾਂ ਦੇ ਹੈ ਨਹੀਂ, ਉਹਨਾਂ ਨੂੰ ਵੇਖੋ ਨਾ। ਚਲੋ ਧੰਨਵਾਦ, ਤੁਹਾਨੂੰ ਮਿਲਦੇ ਹਾਂ ਬਾਅਦ ਚ। ਹੁਣ ਆਪਾਂ ਪਹੁੰਚ ਗਏ ਹਾਂ, ਦੇਖ ਸਕਦੇ ਹੋ ਤੁਸੀਂ ਜੋੜਾ ਘਰ ਕੋਲੇ ਪਹੁੰਚ ਚੁੱਕੇ ਆਪਾਂ। ਇਸੇ ਜੋੜਾ ਘਰ ਜੋੜੇ ਜਮ੍ਹਾਂ ਕਰਾ ਕੇ ਤੇ ਉਸ ਤੋਂ ਬਾਅਦ ਆਪਾਂ ਨੂੰ ਟੋਕਨ ਦੇਣਗੇ, ਉਹ ਆਪਾਂ ਕੋਲੇ ਰੱਖਣਾ, ਤੇ ਵਾਪਸੀ ਤੇ ਆਪਾਂ ਟੋਕਨ ਦੇ ਕੇ ਆਪਣੇ ਵਾਪਸ ਲੈਣੇ ਆ ਬੂਟ। ਤੇ ਤੁਹਾਨੂੰ ਮਿਲਦੇ ਆ, ਇਸ਼ਨਾਨ ਵੀ ਕਰਨਾ ਅੱਜ ਆਪਾਂ। ਮਿੱਤਰੋ ਆਪਾਂ ਹੁਣ ਪਹੁੰਚ ਚੁੱਕੇ ਆ ਤੇ ਆਪਾਂ ਤੁਰੇ ਜਾਂਦੇ ਆ, ਆਪਾਂ ਜੋੜੇ ਜਮ੍ਹਾਂ ਕਰਾ ਚੁੱਕੇ ਆ, ਠੀਕ ਹੈ ਜੀ। ਤੇ ਹੁਣ ਇਸ ਤੋਂ ਬਾਅਦ ਆਪਾਂ ਇੱਥੇ ਲਾਜ਼ਮੀ ਤੁਸੀਂ ਹੱਥ ਸਾਬਣ ਨਾਲ ਧੋ ਕੇ ਅੰਦਰ ਜਾਣਾ। ਪਤਾ ਕਿਉਂ? ਕਿਉਂਕਿ ਹੁਣ ਇੱਥੇ ਆਪਾਂ ਜੋੜੇ ਬਦਲਨੇ ਆ ਸਾਰਾ ਕੁਛ ਹਨਾ। ਇਸ ਤੋਂ ਬਾਅਦ ਹੁਣ ਆਪਾਂ ਚਲੋ ਮਨ ਤਾਂ ਆਪਣਾ ਨਹੀਂ ਵਾਸ਼ ਹੁੰਦਾ ਵੀ ਜਿਹੜਾ ਆਪਣਾ ਸੱਚਾ ਹੋਣਾ ਚਾਹੀਦਾ, ਹੱਥ ਤਾਂ ਕਰੋ ਨਾ, ਜਿੰਨਾ ਕਰ ਸਕਦੇ ਓਨਾ ਕਰੋ ਵੱਧ ਤੋਂ ਵੱਧ।
ਪਰ ਜਿੰਨਾ ਕੁ ਆਪਾਂ ਕਰ ਸਕਦੇ ਹਾਂ।
ਤੇ ਇੱਥੋਂ ਐਂਟਰੀ ਆਪਾਂ ਅੰਦਰ ਹੋਊਗੀ, ਪੁੱਛ ਗਿੱਛ ਵਾਸਤੇ ਇੱਧਰ ਆ ਕੇਂਦਰ। ਤੇ ਚਲੋ ਹੁਣ ਆਪਾਂ ਤੁਹਾਨੂੰ ਅੰਦਰ ਪਹੁੰਚ ਕੇ ਦਿਖਾਉਂਦੇ ਆ। ਵਾਹਿਗੁਰੂ ਦਾ ਸੋਹਣਾ ਬਣਿਆ ਹੋਇਆ ਘੇਰਾ। ਇੱਥੇ ਹੁਣ ਆਪਣੇ ਪੈਰ ਆਪਾਂ ਚੰਗੀ ਤਰ੍ਹਾਂ ਧੋ ਕੇ ਜਾਣਾ, ਠੀਕ ਹੈ ਜੀ। ਵਾਹਿਗੁਰੂ ਆ ਬਾਬਾ ਜੀ ਕਰਦੇ ਆ ਆਪਣਾ ਪੁੱਛ ਗਿੱਛ ਨਾ, ਸਾਫ਼ ਕਰਦੇ ਸਾਰੇ ਝੋਲੇ ਟੀ ਪਰ ਵਾਸਤੇ ਚੈੱਕ ਕਰਦੇ ਹੁੰਦੇ ਵੀ ਕੋਈ ਗਲਤ ਚੀਜ਼ ਤਾਂ ਨਹੀਂ ਬੰਦਾ ਅੰਦਰ ਲੈ ਕੇ ਚੱਲਿਆ ਹਨਾ। ਚਲੋ ਵੀ ਵਾਹਿਗੁਰੂ ਦੇ ਕਰੋ ਦਰਸ਼ਨ। ਧੰਨ ਧੰਨ ਰਾਮਦਾਸ ਜੀ, ਧੰਨ ਧੰਨ ਸਤਨਾਮ ਵਾਹਿਗੁਰੂ ਸ਼੍ਰੀ ਗੁਰੂ ਰਾਮਦਾਸ ਜੀ।
ਸਰਬੱਤ ਦੇ ਮਿਹਰ ਭਰੇ ਹੱਥ ਰੱਖਣਾ, ਹਰ ਕਿਸੇ ਦੇ ਘਰ ਪਰਿਵਾਰ ਤੇ ਮਿਹਰ ਭਰੇ ਹੱਥ ਰੱਖਣਾ, ਤੇ ਜਿੱਥੇ ਹੜ੍ਹਾਂ ਦੀ ਮਾਰ ਹੋਈ ਆ ਉਹਨਾਂ ਦੇ ਘਰ ਪਰਿਵਾਰ ਦੇ ਘਰਾਂ ਨੂੰ ਠੀਕ, ਵਿਚਾਰਿਆਂ ਨੂੰ ਜਲਦੀ ਤੋਂ ਜਲਦੀ ਉੱਠਣ ਦਾ ਸਹਾਰਾ ਦੇਣਾ ਤੇ ਸਾਰਿਆਂ ਨੂੰ ਸਹੀ ਸਲਾਮਤ ਰੱਖਣਾ, ਹਨਾ। ਅਰਦਾਸ ਬੇਨਤੀ ਕਰੋ ਜਿੰਨੀ ਹੋ ਸਕਦੀ ਆ, ਪਰਮਾਤਮਾ ਜਲਦੀ ਤੋਂ ਜਲਦੀ ਉਹਨਾਂ ਦੇ ਘਰ ਪਰਿਵਾਰ ਸਹੀ ਕਰੇ, ਹਨਾ, ਸੈੱਟ ਕਰੇ ਤੇ ਉਹਨਾਂ ਨੂੰ ਖੁਸ਼ ਰੱਖੇ ਹਮੇਸ਼ਾ। ਤੇ ਅਰਦਾਸ ਕਰੋ, ਸਭ ਦਾ ਭਲਾ ਮੰਗਿਆ ਕਰੋ ਯਾਰ, ਸਭ ਦਾ ਹੀ ਭਲਾ ਮੰਗਿਆ ਕਰੋ, ਪਰਮਾਤਮਾ ਸਾਨੂੰ ਸਬਰ ਦੇ। ਆਹ ਤੁਹਾਨੂੰ ਜੀ ਇੱਥੇ ਦਿਖਾਉਂਦੇ ਸੀ ਆਪਾਂ, ਠੀਕ ਆ, ਤੇ ਇੱਥੇ ਆਪਾਂ ਖੜੇ ਸੀਗੇ ਜਿੱਥੋਂ ਆਪਣੇ ਗੁਰੂ ਆਪਣੇ ਲੈ ਕੇ ਆਏ ਸੀ ਦਿੱਲੀਓਂ ਖਿੱਚ ਕੇ ਤਖਤ, ਠੀਕ ਹੈ ਜੀ। ਇੱਥੇ ਆਹ ਜਗ੍ਹਾ ਤੇ ਪਿਆ ਵਾ ਇਹਦਾ, ਜਿੱਥੇ ਬੋਰਡ ਲੱਗਾ। ਕੋਈ ਨਾ ਤੁਹਾਨੂੰ ਸਾਰਾ ਇਤਿਹਾਸ ਦੱਸਾਂਗੇ, ਥੋੜ੍ਹਾ ਜਿਹਾ ਮੈਨੂੰ ਕਰਨ ਦਿਓ ਸਰਚ। ਤੇ ਇੱਧਰ ਆਪਣੇ ਹੈਗਾ ਵੇ, ਇੱਧਰ ਇਤਿਹਾਸ ਹੈਗਾ ਵੇ ਇਹਦਾ ਵੀ। ਤੇ ਇੱਧਰ ਤੁਸੀਂ ਜਾਇਓ, ਤੁਹਾਨੂੰ ਪਤਾ ਲੱਗੂਗਾ ਕੀ ਸਿਸਟਮ ਆ। ਉਧਰ ਬੇਰੀ ਥੱਲੇ ਆਪਾਂ ਇਸ਼ਨਾਨ ਕਰਾਂਗੇ, ਹਨਾ। ਤੇ ਵਾਹਿਗੁਰੂ ਧੰਨ ਧੰਨ ਗੁਰੂ ਰਾਮਦਾਸ ਸਰਬੱਤ ਦਾ ਭਲਾ ਕਰੀ। ਵਾਹਿਗੁਰੂ ਵਾਹਿਗੁਰੂ। ਆ ਜਾਂਦੇ ਮੁੰਡੇ ਨਾਲ ਆਪਣੇ, ਥੋੜ੍ਹਾ ਜਿਹੀ ਗਰਮੀ ਆ ਮੁੰਡਿਓ ਅੱਜ, ਗਰਮੀ ਤਾਂ ਕਿਉਂਕਿ 2-3 ਦਿਨ ਹੋ ਗਏ ਮੀਂਹ ਪਈ ਜਾਂਦੇ ਨੂੰ, ਹਨਾ। ਤੇ ਅੱਜ ਮੰਨ ਕੇ ਚੱਲੋ ਵੀ ਹੁਣ ਧੁੱਪ ਲੱਗੀ ਆ ਤੇ ਧਰਤੀ ਤਪੂਗੀ, ਭੜਾਸ ਮਾਰੂਗੀ। ਨਹੀਂ ਆਪਾਂ ਨੂੰ ਤੁਸੀਂ ਦਰਸ਼ਨ ਕਰੋ ਵਾਹਿਗੁਰੂ ਦੇ। ਆਹ ਕਿਸ਼ਤੀ ਹੈ ਜੀ, ਆਹ ਵੇਖੋ ਮਛਲੀ, ਮਛਲੀ ਜਲ ਕੀ ਰਾਣੀ ਹੈ। ਵਾਹਿਗੁਰੂ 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 ਵਾਹਿਗੁਰੂ। ਬੱਚੇ ਖੜੇ ਇੱਥੇ ਦੇਖ ਰਹੇ ਆ। ਵਾਹਿਗੁਰੂ ਵਾਹਿਗੁਰੂ। ਘਰ ਆ ਗਏ ਜੀ, ਇੱਥੇ ਹੁਣ ਆਪਾਂ ਇਸ਼ਨਾਨ ਕਰਾਂਗੇ। ਜਿੰਨੀ ਬੇਰੀ ਹੈ।
ਸਾਰਾ ਇਤਿਹਾਸ ਜਿਹੜੀ ਸੈੱਲ ਪੱਟ ਕੇ ਲਿਆਂਦੀ, ਇਹਦੀ ਫੋਟੋ ਖਿੱਚ ਲੈ।
ਠੀਕ ਆ।
ਜਾਂ।
ਆਹ ਤੁਸੀਂ ਪੜ੍ਹ ਲਓ ਸਾਰੀ ਜਿਹੜੀ ਸੈੱਲ ਪੱਟ ਕੇ ਲਿਆਂਦੀ ਨਾ ਉੱਥੋਂ ਆਪਣਾ, ਇੱਕ ਵਾਰੀ ਤੁਹਾਨੂੰ ਮੈਂ ਰੋਕ ਕੇ ਪੜ੍ਹ ਲਓ ਇਤਿਹਾਸ ਸਾਰਾ ਨਾ। ਇਹ ਤੁਹਾਨੂੰ ਇੰਗਲਿਸ਼ 'ਚ ਵੀ ਲਾ ਆਉਣਾ, ਜਿਹਨੇ ਇੰਗਲਿਸ਼ 'ਚ ਪੜ੍ਹਨਾ ਇੰਗਲਿਸ਼ 'ਚ ਪੜ੍ਹ ਸਕਦਾ। ਤੇ ਤੁਸੀਂ ਪੌਜ਼ ਕਰਕੇ ਸਾਰਾ ਪੜ੍ਹ ਲਓ, ਠੀਕ ਆ। ਗਿੱਲੇ ਕੱਪੜੇ ਨਾਲ। ਉਹ ਵਾਹਿਗੁਰੂ ਵਾਹਿਗੁਰੂ। ਇਹ ਦੁੱਖ ਭੰਜਨੀ ਬੇਰੀ, ਇੱਥੇ ਇਸ਼ਨਾਨ ਕਰੋ ਸਾਰੇ ਜਾਣੇ, ਵਾਹਿਗੁਰੂ ਦੁੱਖ ਭੰਨਦਾ ਸਾਰਿਆਂ ਦੇ। ਆ ਦੇਖੋ ਕੀ ਲਿਖਿਆ, ਸਕੂਨ ਬਈਆ ਪਰਕਰਮਾ 'ਚ ਮਿਲਦਾ ਨਾ, ਐਨ ਪੂਰਾ ਧਿਆਨ ਲਾ ਕੇ ਗੁਰੂ ਮਹਾਰਾਜ ਦੇ ਵਾਹਿਗੁਰੂ ਵਾਹਿਗੁਰੂ ਕਰਦੇ ਜਾਓ। ਮੈਂ ਕਹਿੰਦਾ ਯਾਰ ਤੁਸੀਂ ਸਾਰੀ ਜ਼ਿੰਦਗੀ ਯਾਰ ਬਸ ਧਿਆਨ ਲਾ ਕੇ ਰੱਖੋ, ਗੁਰੂ ਘਰ ਦੇ ਨਾਲ ਜੋੜ ਕੇ ਰੱਖੋ, ਦੇਖਿਓ ਤੁਹਾਨੂੰ ਕਿੰਨਾ ਵਧੀਆ ਆਨੰਦ ਤੇ ਸੰਤੁਸ਼ਟੀ ਮਿਲਦੀ ਹੈ ਨਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ ਪਹੁੰਚ ਚੁੱਕੇ ਹਾਂ, ਇਹ ਤੋਂ ਬਾਅਦ ਚ ਵੀਡੀਓ ਨਹੀਂ ਬਣਾਉਣੀ ਹੈ ਨਾ, ਵਾਹਿਗੁਰੂ ਦਾ ਨਾਮ ਹੀ ਜਪਣਾ ਬਸ। ਤੁਸੀਂ ਦੇਖ ਸਕਦੇ ਆ ਆਪਾਂ ਪਹੁੰਚ ਚੁੱਕੇ ਹਾਂ। ਵਾਹਿਗੁਰੂ। ਕਈ ਸੌ ਸਾਲ ਪੁਰਾਣਾ ਜੀ, ਕਈ ਸੌ ਸਾਲ। ਵਾਹਿਗੁਰੂ ਵਾਹਿਗੁਰੂ। ਦੇਖੋ ਉੱਦਾਂ ਹੀ ਹੈ ਸਾਰਾ ਰੰਗ ਰੂਪ ਪਿਆ ਜੀ। ਵੀ ਹੋ ਸਕਦਾ ਕੋਈ ਪੁਰਾਣੇ ਟਾਈਮ 'ਚ ਗੋਲੀ ਗਾਲੀ ਦਾ ਨਿਸ਼ਾਨ।
ਵਾਹਿਗੁਰੂ, ਧੰਨ ਧੰਨ ਗੁਰੂ ਰਾਮਦਾਸ, ਧੰਨ ਧੰਨ। ਉਹ ਵਾਹਿਗੁਰੂ। ਲਓ ਜੀ, ਆਹ ਚੀਜ਼ ਹੈ ਨਾ ਜਿਹੜੀ, ਬਸ ਇਹ ਉਹੀ ਜਾਣਦਾ ਜਿਹੜਾ ਦੋ ਤਿੰਨ ਵਾਰੀ ਖਾਂਦਾ ਆਪਣੇ ਨੂੰ। ਉਹ ਵਾਹਿਗੁਰੂ, ਧੰਨ ਧੰਨ ਗੁਰੂ ਰਾਮਦਾਸ ਜੀ। ਆ ਲਓ, ਆ ਗਏ ਆਪਾਂ ਵਾਪਸ ਫੇਰ। ਵਾਹ ਬਈ ਵਾਹ, ਇਹ ਹੁਣ ਜੇ ਅੱਖਾਂ ਨਾਲ ਇੱਥੇ ਦੇਖਿਆ ਜਾਵੇ ਨਾ, ਬਹੁਤ ਵਧੀਆ ਵਿਊ ਆਉਂਦਾ। ਵਾਹਿਗੁਰੂ ਵਾਹਿਗੁਰੂ।